ਗੁਰੂ ਜੀ ਚਮਕੌਰ ਤੋਂ ਚੱਲ ਕੇ ਮਾਛੀਵਾੜੇ ਵਿੱਚ ਦੀ ਹੁੰਦੇ ਹੋਏ ਸਾਬੋ ਦੀ ਤਲਵੰਡੀ ਪੁੱਜੇ। ਉਸ ਥਾਂ ਨੂੰ ਅੱਜਕੱਲ੍ਹ ਦਮਦਮਾ ਸਾਹਿਬ ਕਿਹਾ ਜਾਂਦਾ ਹੈ। ਉਸ ਥਾਂ ਡੱਲਾ ਚੌਧਰੀ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ। ਸੂਬਾ ਸਰਹੰਦ ਨੂੰ ਜਦੋਂ ਗੁਰੂ ਜੀ ਦਾ ਚੌਧਰੀ ਪਾਸ ਹੋਣ ਦਾ ਪਤਾ ਚੱਲਿਆ ਤਾਂ ਉਸਨੇ ਚੌਧਰੀ ਨੂੰ ਹੁਕਮ ਭੇਜਿਆ, ਤੇਰੇ ਪਾਸ ਸਰਕਾਰ ਦਾ ਬਾਗੀ ਗੁਰੂ ਗੋਬਿੰਦ ਸਿੰਘ ਹੈ, ਉਸ ਨੂੰ ਮੇਰੇ ਹਵਾਲੇ ਕਰਕੇ ਇਨਾਮ ਹਾਸਲ ਕਰ ਲੈ। ਜੇ ਤੂੰ ਮੇਰਾ ਹੁਕਮ ਨਹੀਂ ਮੰਨੇਗਾ ਤਾਂ ਮੈਂ ਤੇਰੇ ਉੱਪਰ ਚੜ੍ਹਾਈ ਕਰਕੇ ਗੁਰੂ ਦੇ ਨਾਲ ਤੈਨੂੰ ਵੀ ਖਤਮ ਕਰ ਦੇਵਾਂਗਾ। ਚੌਧਰੀ ਨੇ ਸੂਬੇ ਦੀ ਧਮਕੀ ਦੀ ਕੋਈ ਪਰਵਾਹ ਨਹੀਂ ਕੀਤੀ। ਉਸਨੇ ਸੂਬੇ ਨੂੰ ਸੁਨੇਹਾ ਭੇਜ ਦਿੱਤਾ, ਮੈਂ ਗੁਰੂ ਨੂੰ ਕਦੇ ਵੀ ਕਿਸੇ ਵੀ ਕੀਮਤ ਉੱਪਰ ਤੇਰੇ ਹਵਾਲੇ ਨਹੀਂ ਕਰ ਸਕਦਾ। ਜੋ ਕੁਝ ਤੂੰ ਕਰਨਾ ਚਾਹੁੰਦਾ ਹੈ ਕਰਕੇ ਦੇਖ ਲੈ, ਆਪਣੇ ਮਨ ਦੇ ਭਰਮ ਦੂਰ ਕਰ ਲੈ। ਸੂਬੇ ਦਾ ਡਰ ਲਾਹ ਕੇ ਚੌਧਰੀ ਨੇ ਗੁਰੂ ਜੀ ਦੀ ਬਹੁਤ ਆਓ ਭਗਤ ਕੀਤੀ ਤੇ ਆਪਣੇ ਪਾਸ ਰੱਖਿਆ। ਡੱਲੇ ਨੂੰ ਆਪਣੇ ਆਦਮੀਆਂ ਉੱਪਰ ਬਹੁਤ ਮਾਣ ਸੀ। ਉਹ ਗੁਰੂ ਜੀ ਨੂੰ ਹਰ ਸਮੇਂ ਕਹਿੰਦਾ ਰਹਿੰਦਾ ਸੀ, ਜੇ ਮੇਰੇ ਆਦਮੀ ਚਮਕੌਰ ਦੀ ਗੜ੍ਹੀ ਵਿੱਚ ਆਪ ਦੇ ਨਾਲ ਹੁੰਦੇ ਤਾਂ ਸੂਬੇ ਦੀ ਫੌਜ ਆਪ ਦੀ ਹਵਾ ਵੱਲ ਵੀ ਨਾ ਦੇਖ ਸਕਦੀ। ਗੁਰੂ ਜੀ ਚੌਧਰੀ ਨੂੰ ਸਮਝਾਉਂਦੇ, ਭਾਈ ਡੱਲਿਆ, ਬਹਾਦਰੀ ਤੇ ਸਰੀਰ ਦਾ ਮੋਟਾ ਤਾਜ਼ਾ ਹੋਣਾ ਆਦਮੀ ਦੇ ਵੱਖ-ਵੱਖ ਗੁਣ ਹੁੰਦੇ ਹਨ। ਮੋਟੇ ਤੇ ਤਕੜੇ ਆਦਮੀ ਦਾ ਬਹਾਦਰ ਹੋਣਾ ਜ਼ਰੂਰੀ ਨਹੀਂ। ਇਸ ਤਰ੍ਹਾਂ ਸਮਝਾਉਣ ਉੱਪਰ ਵੀ ਡੱਲੇ ਨੂੰ ਸਮਝ ਨਾ ਪੈਂਦੀ। ਉਸ ਦੇ ਮਨ ਦਾ ਭੁਲੇਖਾ ਦੂਰ ਨਾ ਹੁੰਦਾ। ਡੱਲਾ ਇਹ ਵੀ ਸੋਚਦਾ ਰਹਿੰਦਾ, ਗੁਰੂ ਦਾ ਸਾਥ ਜਿਹੜੇ ਸਿੰਘਾਂ ਚਮਕੌਰ ਦੀ ਗੜ੍ਹੀ ਵਿੱਚ ਦਿੱਤਾ, ਉਹ ਮੇਰੇ ਜਵਾਨਾਂ ਵਰਗੇ ਸੂਰਮੇ ਤੇ ਬਲਵਾਨ ਨਹੀਂ ਹੋਣੇ, ਜਿਸ ਕਾਰਨ ਸਾਹਿਬਜ਼ਾਦਿਆਂ ਨੂੰ ਗੜ੍ਹੀ ਤੋਂ ਬਾਹਰ ਜਾ ਕੇ ਯੁੱਧ ਵਿੱਚ ਸ਼ਹੀਦੀਆਂ ਪਾਉਣੀਆਂ ਪਈਆਂ। ਕੁਦਰਤ ਨੇ ਡੱਲੇ ਦੇ ਬੀਰਾਂ ਦੀ ਮਰਦਾਨਗੀ ਪਰਖਣ ਦਾ ਸਮਾਂ ਲੈ ਆਂਦਾ। ਇੱਕ ਦਿਨ ਲਾਹੌਰ ਤੋਂ ਇੱਕ ਸਿੰਘ ਨਵੀਂ ਬਣਾਈ ਬੰਦੂਕ ਰਾਮ ਜੰਗਾ ਲੈ ਕੇ ਗੁਰੂ ਜੀ ਪਾਸ ਹਾਜ਼ਰ ਹੋਇਆ। ਉਸ ਸਮੇਂ ਸੰਗਤ ਵਿੱਚ ਡੱਲਾ ਤੇ ਉਸ ਦੇ ਕੁਝ ਜਵਾਨ ਬੈਠੇ ਸਨ। ਗੁਰੂ ਜੀ ਨੇ ਡੱਲੇ ਨੂੰ ਕਿਹਾ, ਭਾਈ ਡੱਲਿਆ, ਅਸੀਂ ਇਸ ਨਵੀਂ ਆਈ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ ਕਿ ਇਹ ਥਾਂ ਸਿਰ ਬਹਿੰਦਾ ਹੈ ਜਾਂ ਨਹੀਂ। ਕੋਈ ਇੱਕ ਆਪਣਾ ਜਵਾਨ ਭੇਜ ਜਿਸ ਉੱਪਰ ਅਸੀਂ ਇਹ ਪਰਖ ਕਰ ਸਕੀਏ। ਡੱਲੇ ਨੇ ਆਪਣੇ ਨਾਲ ਬੈਠੇ ਜਵਾਨਾਂ ਵਿੱਚੋਂ ਇਕੱਲੇ ਇਕੱਲੇ ਨੂੰ ਪੁੱਛਿਆ, ਪਰ ਕੋਈ ਵੀ ਨਿਸ਼ਾਨੇ ਦੀ ਪਰਖ ਲਈ ਤਿਆਰ ਨਾ ਹੋਇਆ। ਸਾਰਿਆਂ ਵਾਰੀ-ਵਾਰੀ ਨਾਂਹ ਕਰ ਦਿੱਤੀ। ਗੁਰੂ ਜੀ ਨੇ ਡੱਲੇ ਨੂੰ ਕਿਹਾ, ਅੱਛਾ ਭਾਈ ਡੱਲਿਆ, ਜੇ ਤੇਰਾ ਬਹਾਦਰ ਸੂਰਮਾ ਅੱਗੇ ਨਹੀਂ ਆਉਂਦਾ ਤਾਂ ਤੂੰ ਹੀ ਸਾਹਮਣੇ ਖੜ੍ਹ, ਜਿਉਂ ਅਸੀਂ ਬੰਦੂਕ ਦਾ ਨਿਸ਼ਾਨਾ ਪਰਖ ਕੇ ਭੇਟ ਕਰਨ ਵਾਲੇ ਸਿੰਘ ਨੂੰ ਮਾਣ ਦੇ ਸਕੀਏ।
ਡੱਲੇ ਨੇ ਗੁਰੂ ਜੀ ਦੇ ਹੱਥ ਵਿੱਚ ਤਿਆਰ ਬਰ ਤਿਆਰ ਬੰਦੂਕ ਦੇਖੀ ਤਾਂ ਉਸ ਦਾ ਦਿਲ ਵੀ ਮੌਤ ਨੂੰ ਸਾਹਮਣੇ ਖੜੀ ਦੇਖ ਕੇ ਡਰ ਗਿਆ। ਉਸਨੇ ਉੱਤਰ ਦਿੱਤਾ, ਗੁਰੂ ਜੀ, ਇਸ ਤਰ੍ਹਾਂ ਦੀ ਅਨਿਆਈ ਮੌਤ ਕੌਣ ਮਰੇ? ਯੁੱਧ ਹੋਵੇ ਤਾਂ ਮੈਂ ਤਿਆਰ ਹਾਂ, ਜਿਸ ਵਿੱਚ ਬਹਾਦਰੀ ਵੀ ਦਿਖਾਈ ਜਾ ਸਕੇ। ਗੁਰੂ ਜੀ ਨੇ ਡੱਲੇ ਨੂੰ ਕਿਹਾ, ਜਾ ਭਾਈ, ਲੰਗਰ ਵਿੱਚੋਂ ਕੋਈ ਸਿੱਖ ਹੋਵੇਗਾ, ਉਸ ਨੂੰ ਕਹਿ ਤੇਰੇ ਗੁਰੂ ਜੀ ਨੇ ਨਵੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਉਹਨਾਂ ਨੂੰ ਇੱਕ ਸਿੱਖ ਦੀ ਲੋੜ ਹੈ ਜਿਹੜਾ ਉਸ ਬੰਦੂਕ ਦੀ ਗੋਲੀ ਦਾ ਨਿਸ਼ਾਨਾ ਬਣ ਸਕੇ। ਡੱਲੇ ਨੇ ਲੰਗਰ ਵੱਲ ਮੂੰਹ ਕਰਕੇ ਦੂਰ ਤੋਂ ਹੀ ਗੁਰੂ ਜੀ ਦਾ ਹੁਕਮ ਸੁਣਾ ਦਿੱਤਾ, ਜਿਵੇਂ ਉਸ ਨੂੰ ਯਕੀਨ ਸੀ ਕਿ ਕੋਈ ਵੀ ਸਿੰਘ ਇਸ ਪਰਖ ਲਈ ਤਿਆਰ ਨਹੀਂ ਹੋਵੇਗਾ। ਡੱਲਾ ਦੇਖ ਕੇ ਹੈਰਾਨ ਹੋ ਗਿਆ ਜਦੋਂ ਉਸਨੇ ਦੋ ਸਿੰਘ ਇੱਕ ਦੂਜੇ ਤੋਂ ਅੱਗੇ ਭੱਜੇ ਆਉਂਦੇ ਦੇਖੇ। ਡੱਲੇ ਦੀ ਆਵਾਜ਼ ਦੇਣ ਸਮੇਂ ਲੰਗਰ ਵਿੱਚ ਦੋ ਹੀ ਸਿੰਘ ਸਨ। ਗੁਰੂ ਜੀ ਨੇ ਫਰਮਾਇਆ, ਮੈਂ ਤਾਂ ਇੱਕ ਸਿੱਖ ਨੂੰ ਨਿਸ਼ਾਨੇ ਦੀ ਪਰਖ ਲਈ ਸੱਦਿਆ ਸੀ, ਦੋ ਨੂੰ ਨਹੀਂ। ਦੋਹਾਂ ਸਿੰਘਾਂ ਇਕੱਠੇ ਬੇਨਤੀ ਕੀਤੀ, ਗੁਰੂ ਜੀ, ਆਪ ਨੇ ਇੱਕ ਸਿੰਘ ਨੂੰ ਹਾਜ਼ਰ ਹੋਣ ਦਾ ਹੁਕਮ ਕੀਤਾ ਸੀ, ਪਰ ਕੋਈ ਉਚੇਚਾ ਨਾਂ ਲੈ ਕੇ ਨਹੀਂ ਬੁਲਾਇਆ ਸੀ। ਗੁਰੂ ਜੀ, ਆਪ ਜੀ ਦਾ ਹੁਕਮ ਪਹਿਲਾਂ ਮੈਂ ਸੁਣਿਆ ਸੀ, ਇਸ ਲਈ ਮੈਂ ਹਾਜ਼ਰ ਹੋ ਗਿਆ। ਬੰਦੂਕ ਦਾ ਨਿਸ਼ਾਨਾ ਬਣਨ ਦਾ ਪਹਿਲਾ ਹੱਕ ਮੇਰਾ ਬਣਦਾ ਹੈ। ਗੁਰੂ ਜੀ ਨੇ ਦੋਹਾਂ ਨੂੰ ਅੱਗੇ ਪਿੱਛੇ ਖੜੇ ਕਰਕੇ ਗੋਲੀ ਦੋਹਾਂ ਦੇ ਸਿਰ ਉੱਪਰ ਦੀ ਕੱਢ ਦਿੱਤੀ। ਉਹ ਦੋਵੇਂ ਸਿੰਘ ਅਡੋਲ ਖੜੇ ਰਹੇ। ਡੱਲੇ ਨੇ ਜਦੋਂ ਸਿੰਘਾਂ ਦੀ ਇਹ ਬਹਾਦਰੀ ਦੇਖੀ ਤਾਂ ਉਸ ਨੂੰ ਆਪਣੇ ਆਪ ਉੱਪਰ ਤੇ ਆਪਣੇ ਮੋਟੇ ਤਾਜ਼ੇ ਜਵਾਨਾਂ ਦੀ ਬੁਜ਼ਦਿਲੀ ਤੇ ਸ਼ਰਮ ਆਉਣ ਲੱਗੀ। ਉਸ ਨੂੰ ਸਮਝ ਪੈ ਗਈ ਕਿ ਗੁਰੂ ਜੀ ਨਾਲ ਚਮਕੌਰ ਦੀ ਗੜ੍ਹੀ ਵਿੱਚ ਕਿਸ ਤਰ੍ਹਾਂ ਦੇ ਬਹਾਦਰ ਸਿੰਘਾਂ ਨੇ ਗੁਰੂ ਜੀ ਦਾ ਸਾਥ ਦਿੱਤਾ ਸੀ। ਡੱਲੇ ਨੇ ਉਸ ਦਿਨ ਤੋਂ ਪਿੱਛੋਂ ਆਪਣੇ ਜਵਾਨਾਂ ਦੀਆਂ ਸਿਫਤਾਂ ਕਰਨੀਆਂ ਬੰਦ ਕਰ ਦਿੱਤੀਆਂ।